ਕਿ ਜਿਹੜਾ ਬੰਦਾ ਮੰਨ ਲਓ ਨਸ਼ਾ ਰੋਕਣ ਦੇ ਪਾਸੇ ਹੈ, ਉਸੇ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਟੌਰਚਰ ਕੀਤਾ ਜਾ ਰਿਹਾ।
ਨਸ਼ਾ ਖਤਮ ਤਾਂ ਕੀ ਹੋਣਾ ਸੀਗਾ, ਉਹ ਸਾਡੇ ਤੇ ਹੀ ਸਮਾਂ ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਜੀ। ਅਸੀਂ ਨਾਕੇ ਨੂਕੇ ਹੀ ਲਾਉਂਦੇ ਰਹੇ ਹਾਂ ਜੀ, ਜਿਹੜੇ ਲੈਣ ਆਉਂਦੇ ਸੀ ਜਾਂ ਪੀਂਦੇ ਸੀ ਜਾਂ ਕੁਝ ਵੀ ਕਰਦੇ ਸੀ।
ਕਿਉਂਕਿ ਜਿਹੜਾ ਨਸ਼ਾ ਤਸਕਰ ਹੈ ਉਹ ਇੰਨਾ ਕੁ ਹੈਵੀ ਹੋ ਚੁੱਕਿਆ ਹੈ ਕਿ ਉਹ ਪ੍ਰਸ਼ਾਸਨ ਨੂੰ ਖਰੀਦ ਲੈਂਦਾ ਹੈ, ਪੁਲਿਸ ਨੂੰ ਖਰੀਦਦਾ ਵਾ, ਖਰੀਦਣ ਤੋਂ ਬਾਅਦ ਜਿਹੜਾ ਬੰਦਾ ਕੋਈ ਇਤਲਾਹ ਕਰਦਾ ਉਹਦੇ ਤੇ ਭਾਰੂ ਹੋ ਜਾਂਦੇ ਆ।
ਪਿੰਡ 'ਚੋਂ ਜਾਂ ਵੱਧ ਗਿਆ?
ਨਹੀਂ ਸਰ ਜੀ, ਸਾਡੇ ਪਿੰਡ 'ਚ ਕੁਝ ਨਹੀਂ ਘਟਿਆ ਜੀ, ਅਸੀਂ ਨਹੀਂ ਕਹਿ ਸਕਦੇ ਵੀ ਨਸ਼ਾ ਘਟ ਗਿਆ।
ਬਹੁਤ ਕੋਸ਼ਿਸ਼ ਕੀਤੀ, ਬਹੁਤ ਉੱਪਰ ਲੈਵਲ ਤੱਕ ਅਸੀਂ ਜਾ ਕੇ ਦਰਖਾਸਤਾਂ ਵੀ ਦਿੱਤੀਆਂ, ਪਰ ਇਹਦੇ ਤੇ ਕੋਈ ਠੱਲ ਨਹੀਂ ਪਾਈ ਗਈ ਜੀ।
ਇੱਕੋ ਇੱਕ ਬੰਦਾ ਘਰ ਦਾ ਜਿਹੜਾ ਮੈਂਬਰ ਹੈ, ਉਹਨੂੰ ਅੱਜ ਹਸਪੀਟਲ 'ਚ ਜ਼ਿੰਦਗੀ ਤੇ ਮੌਤ ਦਾ ਜਿਹੜਾ ਸਾਹਮਣਾ ਕਰ ਰਿਹਾ।
ਜਿੱਥੇ ਕਿ ਪੂਰੇ ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਤਹਿਤ ਮੁਹਿੰਮ ਚਲਾਈ ਗਈ ਹੈ ਤੇ ਪਿੰਡਾਂ ਦੇ ਵਿੱਚ ਨਸ਼ਾ ਖਤਮ ਵੀ ਹੋ ਰਿਹਾ ਵਾ, ਤੇ ਉੱਥੇ ਹੀ ਇੱਕ ਨੌਜਵਾਨ ਦੇ ਵੱਲੋਂ ਇੱਕ ਨਸ਼ਾ ਤਸਕਰ ਦੀ ਇਤਲਾਹ ਦਿੱਤੀ ਜਾਂਦੀ ਹੈ। ਉਸ ਨਸ਼ਾ ਤਸਕਰ ਦੀ ਇਤਲਾਹ ਦੇਣਾ ਉਹ ਨੌਜਵਾਨ ਨੂੰ ਇੰਨਾ ਭਾਰੀ ਪੈਂਦਾ ਕਿ ਪੁਲਿਸ ਵੱਲੋਂ ਹੀ ਉਸ ਉੱਤੇ ਐਕਸ਼ਨ ਕੀਤਾ ਜਾਂਦਾ ਵਾ। ਮਾਮਲਾ ਕੀ ਹੈ, ਮਾਮਲਾ ਜਾਣ ਲੈਂਦੇ ਹਾਂ। ਮੈਂ ਇਸ ਵਕਤ Ludhiana ਦੇ ਇੱਕ ਨਿੱਜੀ ਹਸਪੀਟਲ ਦੇ ਬਾਹਰ ਖੜਾ ਵਾਂ। ਦੱਸਿਆ ਜਾ ਰਿਹਾ ਹੈ ਉਸ ਨੌਜਵਾਨ ਨੂੰ ਹਾਰਟ ਅਟੈਕ ਆ ਗਿਆ ਵਾ। ਮਾਮਲਾ ਕੀ ਹੈ, ਕਿਉਂ ਹਾਰਟ ਅਟੈਕ ਆਇਆ? ਦੇਖ ਸਕਦੇ ਹੋ ਮੌਜੂਦਾ ਸਰਪੰਚ ਵੀ ਇੱਥੇ ਮੌਜੂਦ ਨੇ, ਉਸ ਨੌਜਵਾਨ ਦੇ ਨਾਲ ਜਿਹੜੇ ਲੋਕ ਆਏ ਨੇ ਉਹ ਵੀ ਇੱਥੇ ਮੌਜੂਦ ਨੇ। ਪੂਰੀ ਗੱਲਬਾਤ ਇਹਨਾਂ ਨਾਲ ਕਰਦੇ ਹਾਂ ਕੀ ਪੂਰਾ ਮਾਮਲਾ ਵਾ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਰਜੀਤ ਜੀ, ਕੀ ਕਿੱਥੋਂ ਆਏ ਹੋ, ਕਿਹੜਾ ਪਿੰਡ ਲੱਗਦਾ?
ਮੇਰਾ ਪਿੰਡ ਬਾਊਪੁਰ ਹੈ, ਲੇਕਿਨ ਮੈਂ ਇਹਨਾਂ ਦਾ ਪ੍ਰਾਹੁਣਾ ਜੀ। ਇਹ ਮੇਰੇ ਸਾਲਾ ਸਾਹਿਬ ਜਿਹੜੇ ਅੰਦਰ।
ਅੱਛਾ ਜੀ, ਸਾਲਾ ਸਾਹਿਬ, ਕੀ ਨਾਮ ਆ ਉਹਦਾ ਜਿਹਦਾ ਅਟੈਕ ਹੋਇਆ?
ਹਾਂਜੀ, ਇਹਨਾਂ ਨੂੰ ਅਟੈਕ। ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ। ਕੀ ਕੀ ਕਰਦੇ ਨੇ ਇਹ?
ਹਾਂਜੀ, ਇਹ ਖੇਤੀਬਾੜੀ ਦਾ ਕੰਮ ਕਰਦੇ ਜੀ ਆਪ।
ਖੇਤੀਬਾੜੀ ਕੰਮ।
ਹਾਂਜੀ ਹਾਂਜੀ,
ਅੱਛਾ, ਅਟੈਕ ਕਿੱਦਾਂ ਆਇਆ ਤੇ ਕਿਹਾ ਜਾ ਰਿਹਾ ਕਿ ਨਸ਼ਾ ਤਸਕਰੀ ਇਤਲਾਹ ਦੇਣਾ ਇੰਨਾ ਮਹਿੰਗਾ ਪੈ ਗਿਆ ਕਿ ਐਕਸ਼ਨ ਹੀ ਹੋ ਗਿਆ ਔਰ ਉੱਤੇ ਹੀ ਹੋ ਗਿਆ।
ਬਿਲਕੁਲ ਸਰ, ਬਿਲਕੁਲ। ਇਹਨਾਂ ਤੇ ਮਾਮਲਾ ਇਹ ਹੋਇਆ ਕਿ ਇਹਨਾਂ ਨੇ ਨਸ਼ੇ ਦੇ ਜਿਹੜੇ ਵਿਰੁੱਧ ਸਰਕਾਰ ਨੇ ਕਦਮ ਚੱਕੇ ਆ, ਬਹੁਤ ਵਧੀਆ ਚੱਕੇ ਆ, ਪਰ ਉਹਦੇ ਵਿੱਚ ਜਿਹੜੇ ਆ ਸਾਨੂੰ ਆਮ ਬੰਦੇ ਨੂੰ ਭਾਰੀ ਪੈ ਰਹੇ ਆ, ਕਿਉਂਕਿ ਜਿਹੜਾ ਨਸ਼ਾ ਤਸਕਰ ਹੈ ਉਹ ਇੰਨਾ ਕੁ ਹੈਵੀ ਹੋ ਚੁੱਕਿਆ ਹੈ ਕਿ ਉਹ ਪ੍ਰਸ਼ਾਸਨ ਨੂੰ ਖਰੀਦ ਲੈਂਦਾ ਹੈ, ਪੁਲਿਸ ਨੂੰ ਖਰੀਦਦਾ ਵਾ, ਖਰੀਦਣ ਤੋਂ ਬਾਅਦ ਜਿਹੜਾ ਬੰਦਾ ਕੋਈ ਇਤਲਾਹ ਕਰਦਾ ਉਹਦੇ ਤੇ ਭਾਰੂ ਹੋ ਜਾਂਦੇ ਆ।
ਕੀ ਮਾਮਲਾ ਕੀ ਹੋਇਆ ਜੀ? ਹੂੰ
ਹੁਣ ਉਲਟਾ ਸਾਡੇ ਕੋਲ ਹੀ ਉਹਨਾਂ ਨੇ ਇਹ ਨਸ਼ਾ ਤਸਕਰਾਂ ਦੇ ਕੋਲੋਂ ਕੰਪਲੇਂਟ ਕਰਾ ਕੇ ਉਹਦੇ ਉੱਪਰ ਹੀ ਇਹਨਾਂ ਨੇ ਆ ਕੇ ਐਕਸ਼ਨ ਲੈ ਲਿਆ ਕਿ ਜਿਹੜਾ ਬੰਦਾ ਮੰਨ ਲਓ ਨਸ਼ਾ ਰੋਕਣ ਦੇ ਪਾਸੇ ਹੈ, ਉਸੇ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਟੌਰਚਰ ਕੀਤਾ ਜਾ ਰਿਹਾ, ਉਹਦੇ ਉੱਤੇ ਪਰਚੇ ਕਰਨ ਦੀ ਗੱਲ ਚੱਲੀ ਹੈ ਕਿ ਇਹਦੇ ਉੱਤੇ ਪਰਚੇ ਕੀਤੇ ਜਾਣ, ਕਿਉਂਕਿ ਇਹ ਬੰਦਾ ਨਸ਼ਾ ਜਿਹੜਾ ਰੋਕਣ ਦਾ ਕੰਮ ਕਰਦਾ ਹੈਗਾ ਤੇ ਅਸੀਂ ਰੋਕਣਾ ਨਹੀਂ ਤੇ ਸਾਡਾ ਤਾਂ ਕਹਿੰਦੇ ਇਦਾਂ ਹੀ ਚੱਲਣਾ ਵਾ।
ਹੂੰ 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 ਅੱਛਾ, ਇਹ ਗੱਲਾਂ ਕਿਹਦੇ ਕੋਲੋਂ ਕਹੀ ਗਈਆਂ?
ਉਹ ਇਹ ਗੱਲਾਂ ਤਾਂ ਆਮ ਆ ਜੀ, ਆਮ ਹੀ ਉੱਥੇ ਜਦੋਂ ਅਸੀਂ ਕਿਸੇ ਨੂੰ ਕਰਨੇ ਆਮ ਆ, ਸਾਡੇ ਰਿਕਾਰਡਿੰਗ ਵੀ ਹੈਗੀ ਆ, ਸਾਡੇ ਕੋਲ ਲਿਖਤੀ ਵੀ ਆ, ਅਸੀਂ ਸਫਾਈਨਾਮਾ ਵੀ ਦਿੱਤਾ ਹੋਇਆ ਵਾ, ਕੰਪਲੇਂਟ ਵੀ ਕੀਤੀ 112 ਨੰਬਰ ਤੇ ਅੱਜ ਤੋਂ ਮਹੀਨਾ ਡੇਢ ਪਹਿਲਾਂ ਕੀਤੀ ਹੋਈ ਆ।
ਹੂੰ ਹੂੰ
ਔਰ ਜਿਹੜੀ ਆ ਸਫਾਈਨਾਮਾ ਪੰਚਾਇਤ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਵਾ, ਇਹ 'ਚ ਇਹ ਲਿਖਿਆ ਹੋਇਆ ਕਿ ਇਹਨਾਂ ਨੇ ਜਿਹੜੇ ਨਸ਼ਾ ਤਸਕਰ ਇਹ ਕੰਮ ਕਰਦੇ, ਲੇਕਿਨ ਬਿਨਾਂ ਵਜ੍ਹਾ ਤੋਂ ਕਿਸੇ ਬੰਦੇ ਪੰਚਾਇਤੀ ਨੂੰ, ਜਿਹੜਾ ਐਟ ਪ੍ਰੈਜ਼ੈਂਟ ਪੰਚਾਇਤ ਆ, ਉਹਨੂੰ ਤੰਗ ਕੀਤਾ ਜਾ ਰਿਹਾ, ਜੋ ਨਸ਼ੇ ਦੇ ਵਿਰੁੱਧ ਖੜਦੇ ਹੈਗੇ ਆ।
ਹੂੰ ਹੂੰ ਅੱਛਾ, ਤੁਹਾਨੂੰ ਤੰਗ ਕੌਣ ਕਰਦਾ ਹੈ? ਕਿ ਨਸ਼ਾ ਤਸਕਰ ਤੰਗ ਕਰਦੇ ਆ?
ਨਹੀਂ, ਨਸ਼ਾ ਤਸਕਰ ਨੇ ਤਾਂ ਕੀਤੀ ਹੈ ਕੰਪਲੇਂਟ, ਕਰਵਾਈ ਗਈ ਹੈ ਵਾਇਆ ਪੁਲਿਸ, ਬਾਏ ਪੁਲਿਸ।
ਕੀ ਕੀ ਕਿਹਾ, ਕਿਹੜੀ ਸ਼ਿਕਾਇਤ ਕਰਾਈ ਗਈ ਉਹਦਾ?
ਕਰਾਈ ਹੈ ਕਿ ਇਹ ਬੰਦਾ ਚਿੱਟੇ ਦਾ ਕੰਮ ਕਰਦਾ ਹੈਗਾ ਜੀ, ਜਿਹਨੂੰ ਅੱਜ ਇੰਨੀ ਟੈਨਸ਼ਨ ਲੈ ਕੇ ਤੇ ਇੱਕ ਹਾਰਟ ਅਟੈਕ ਦੀ ਪ੍ਰੋਬਲਮ ਆਈ ਆ, ਬੰਦਾ ਹਸਪੀਟਲ, ਇੱਕੋ ਇੱਕ ਬੰਦਾ ਘਰ ਦਾ ਜਿਹੜਾ ਮੈਂਬਰ ਹੈ, ਉਹਨੂੰ ਅੱਜ ਹਸਪੀਟਲ 'ਚ ਜ਼ਿੰਦਗੀ ਤੇ ਮੌਤ ਦਾ ਜਿਹੜਾ ਸਾਹਮਣਾ ਕਰ ਰਿਹਾ।
ਅੱਛਾ, ਜਿਹਨੇ ਇਤਲਾਹ ਦਿੱਤੀ ਉਹਦੇ ਤੇ ਹੀ ਆਰੋਪ ਲਾਤੇ?
ਲਾਤੇ ਬਿਲਕੁਲ ਸਰ।
ਅੱਛਾ।
ਆਰੋਪ ਲਾ ਕੇ ਵਾਇਆ ਪੁਲਿਸ ਕੰਮ ਕਰਵਾ ਕੇ ਇਹ ਮੌਜੂਦਾ ਐਸਐਚਓ ਜਿਹੜੀ ਹੈ ਉਹ ਧਮਕੀਆਂ ਦੇ ਰਹੀ ਹੈ ਪਰਚਾ ਦੇਣ ਦੀਆਂ। ਅਸੀਂ ਗਏ ਸੀਗੇ, ਮੈਂ ਵੀ ਨਾਲ ਸੀਗਾ, ਐਸਐਚਓ ਨੂੰ ਮਿਲੇ ਆ, ਉਹਨਾਂ ਨੇ ਕਿਹਾ ਕਿ ਹਾਲੇ ਦੇਖਾਂਗੇ ਜੀ, ਕੋਈ ਵੈਰੀਫਾਈ ਨਹੀਂ ਹੈ ਹਾਲੇ, ਮੈਂ ਆਪਣੇ ਲੈਵਲ ਤੇ ਵੈਰੀਫਾਈ ਕਰੂੰਗੀ। ਕਰੂੰਗਾ ਮਤਲਬ ਵੀ ਮੈਂ ਕਰੂੰਗੀ। ਮੈਂ ਕਹਿੰਦੀ ਇਦਾਂ ਦੇ ਛੋਟੇ ਮੋਟੇ ਕੋਈ ਵੀ ਸੁਨੇਹੇ ਆਉਂਦੀ ਹੈ, ਮੈਂ ਕਾਰਵਾਈ ਕਰਕੇ ਤੋਰਦੀ ਆ। ਉਹਦਾ ਐਸਐਚਓ ਦੀ ਵਰਡਿੰਗ ਇਹ ਸੀ ਮੌਕੇ ਦੀ। ਮੈਂ ਵੀ ਸਾਥ ਸੀਗਾ ਜੀ, ਸਰਪੰਚ ਸਾਹਿਬ ਵੀ ਨਾਲ ਸੀ, ਸਾਰੀ ਪੰਚਾਇਤ ਨਾਲ ਸੀ।
ਅੱਛਾ, ਉਹ ਜਿਹੜਾ ਨੌਜਵਾਨ ਹੁਣ ਅੰਦਰ, ਤੁਹਾਡਾ ਪ੍ਰਾਹੁਣਾ ਅੰਦਰ ਮੌਜੂਦ ਹੈ, ਐਡਮਿਟ ਹੈ?
ਨਹੀਂ, ਮੇਰੇ ਸਾਲਾ ਸਾਹਿਬ ਨੇ।
ਸਾਲਾ ਸਾਹਿਬ।
ਹਾਂਜੀ।
ਤੇ ਉਹ ਅੰਦਰ ਐਡਮਿਟ ਨੇ ਜਿਹੜੇ, ਉਹ ਵੇਚ ਰਹੇ ਨੇ ਕੋਈ ਇੱਧਰ?
ਨਹੀਂ ਜੀ ਨਹੀਂ, ਉਹ ਤਾਂ ਖੇਤੀਬਾੜੀ ਦਾ ਕੰਮ ਕਰਦਾ, 12-13 ਕਿੱਲੇ ਉਹਦੇ ਕੋਲ ਜ਼ਮੀਨ ਹੈ ਆਪਣੀ ਸਰ, ਬਹੁਤ ਅੱਛਾ ਕੰਮ ਹੈ, ਟਰੈਕਟਰ ਟਰਾਲੀ ਆਪਣਾ ਕੰਮ ਕਰਦਾ, ਕਮਰਸ਼ੀਅਲ ਕੰਮ ਕਰਦਾ ਹੈਗਾ, ਡੈਰੀ ਦਾ ਕੰਮ ਕਰਦਾ, ਦੁੱਧ ਦਾ ਕੰਮ ਆਪਣਾ ਉਹਦਾ, ਠੇਕੇਦਾਰ ਵੀ ਆ ਪੂਰਾ, ਇਹਨਾਂ ਦੇ ਨਾਲ ਮਿਲ ਕੇ ਸਾਰੇ ਕੰਮ ਕਰਦਾ, ਪਿੰਡ ਦੇ ਅੱਗੇ ਹਰ ਕੰਮ 'ਚ ਅੱਗੇ ਖੜਦਾ ਵਾ, ਬਸ ਉਹਨੂੰ ਦਬਾਉਣ ਲਈ ਉਹਨਾਂ ਨੇ ਇਹ ਕੰਮ ਕਰਤਾ।
ਅੱਛਾ। ਹੂੰ ਹੂੰ ਕੋਈ ਰੰਜਿਸ਼ ਵਗੈਰਾ ਪੁਲਿਸ ਨਾਲ ਜਾਂ ਕੋਈ ਉਹ ਨਸ਼ਾ ਤਸਕਰਾਂ ਨਾਲ?
ਨਹੀਂ ਸਰ, ਰੰਜਿਸ਼ ਨਹੀਂ, ਇਹ ਨਸ਼ੇ ਕਰਕੇ ਹੀ ਆ, ਕਿਉਂਕਿ ਪੁਲਿਸ ਪੈਸਾ ਲੈਂਦੀ ਆ, ਮੇਨ ਇਹ ਆ।
ਅੱਛਾ, ਬੜੇ ਵੱਡਾ ਆਰੋਪ ਲਾ ਰਹੇ ਹੋ ਤੁਸੀਂ।
ਨਹੀਂ, ਚਾਹੇ ਜਿੰਨਾ ਵੀ ਆਰੋਪ, ਜਿਹੜੀ ਗੱਲ ਸੱਚੀ ਉਹ ਤਾਂ ਸੱਚੀ ਕਹਿਣੀ ਆ, ਇਹ ਕੋਈ ਆਰੋਪ ਵਾਲੀ ਤਾਂ ਗੱਲ ਹੀ ਨਹੀਂ, ਆਮ ਹੈ।
ਅੱਛਾ ਅੱਛਾ, ਮੌਜੂਦਾ ਪਿੰਡ ਸਰਪੰਚ ਸਾਹਿਬ ਵੀ ਨੇ, ਤੁਸੀਂ ਉੱਥੇ ਉਹਦੇ ਹੀ, ਇਹਦੇ ਸਰਪੰਚ ਪਿੰਡ ਦੇ ਹੀ ਹੋ?
ਹਾਂਜੀ ਹਾਂਜੀ, ਰਜਾਪੁਰ ਤੋਂ ਜੀ।
ਅੱਛਾ, ਅੱਛਾ, ਕਹਿੰਦੇ ਕਿ ਤਸਕਰਾਂ ਨੂੰ ਇਤਲਾਹ ਦੇਣਾ ਮਹਿੰਗਾ ਪੈ ਗਿਆ।
ਹਾਂਜੀ ਹਾਂਜੀ, ਜਿਹੜਾ ਭਗਵੰਤ ਮਾਨ ਨੇ ਨਸ਼ੇ ਵਿਰੋਧੀ ਆ ਚਲਾਈ ਆ, ਯੁੱਧ ਨਸ਼ਾ ਵਿਰੁੱਧ, ਉਹਦੇ ਵਿੱਚ ਅਸੀਂ ਪੂਰਾ ਸਹਿਯੋਗ ਦਿੰਦੇ ਰਹੇ ਹਾਂ ਜੀ।
ਹੂੰ ਅੱਛਾ।
ਜਿੱਥੇ ਕਿੱਥੇ ਵੀ ਮਤਲਬ ਚੱਲਦੀ ਰਹੀ ਆ, ਆਪ ਆਉਂਦਾ ਸੀ, ਭਗਵੰਤ ਮਾਨ ਜੀ ਆਉਂਦੇ ਸੀ, ਉੱਥੇ ਵੀ ਜਾਂਦੇ ਸੀਗੇ, ਜਾਂ ਸੰਗੋਵਾਲ ਸਾਡਾ ਜੀਵਨ ਸਿੰਘ ਸੰਗੋਵਾਲ ਐਂਬਲ ਸਾਹਿਬ ਆ ਜੀ, ਉੱਥੇ ਵੀ ਜਾਂਦੇ ਸੀ।
ਹੂੰ ਐਸਐਚਓ ਨੂੰ ਬੋਲਣਾ ਜੀ, ਐਸਐਚਓ। ਹੂੰ
ਜਿੱਥੇ ਵੀ ਕੋਈ ਸਾਨੂੰ ਲੋੜ ਪੈਂਦੀ ਅਸੀਂ ਜਾਂਦੇ ਸੀਗੇ ਜੀ।
ਹੂੰ
ਸਾਨੂੰ ਇਹੀ ਦੱਸਿਆ ਜਾਂਦਾ ਸੀ ਵੀ ਆਪਾਂ ਨਸ਼ਿਆਂ ਨੂੰ ਖਤਮ ਕਰਨਾ ਜੀ।
ਅੱਛਾ ਜੀ।
ਪਰ ਨਸ਼ਾ ਖਤਮ ਤਾਂ ਕੀ ਹੋਣਾ ਸੀਗਾ, ਉਹ ਸਾਡੇ 'ਤੇ ਹੀ ਸਮਾਂ 'ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਜੀ।
ਅੱਛਾ ਜੀ।
ਅਸੀਂ ਨਾਕੇ ਨੂਕੇ ਹੀ ਲਾਉਂਦੇ ਰਹੇ ਹਾਂ ਜੀ, ਜਿਹੜੇ ਲੈਣ ਆਉਂਦੇ ਸੀ ਜਾਂ ਪੀਂਦੇ ਸੀ ਜਾਂ ਕੁਛ ਵੀ ਕਰਦੇ ਸੀ, ਅਸੀਂ ਉਹਨਾਂ ਨੂੰ ਰੋਕਦੇ ਸੀ ਵੀ ਸਾਡੇ ਪਿੰਡ ਬਈ ਨਾ ਆਇਆ ਕਰੋ।
ਹੂੰ ਹੂੰ
ਉਹ ਸਾਨੂੰ ਇਹੀ ਵਰਡ ਕਹਿੰਦੇ ਸੀਗੇ, ਤੁਸੀਂ ਸਾਨੂੰ ਤਾਂ ਰੋਕਦੇ ਹੋ, ਆਵਦੇ ਪਿੰਡ ਵਾਲਿਆਂ ਨੂੰ ਤੁਸੀਂ ਰੋਕਦੇ ਨਹੀਂ ਗੇ, ਠੀਕ ਹੈ ਨਾ? ਤੁਸੀਂ ਪਿੰਡ 'ਚ ਖਤਮ ਕਰੋ, ਅਸੀਂ ਆਉਣੋਂ ਹਟ ਜਾਵਾਂਗੇ। ਹੁਣ ਸਾਡੇ ਪਿੰਡ 'ਚ ਹੀ ਹੁੰਦਾ ਨਹੀਂ ਖਤਮ, ਕਈ ਬੰਦੇ ਇਹੋ ਜਿਹੇ ਆ ਜਿਹੜੇ ਹਟਦੇ ਹੀ ਨਹੀਂ ਗੇ, ਕਿਉਂਕਿ ਉਹਨਾਂ ਨੇ ਸ਼ਾਇਦ ਆ ਜੀ ਵੀ ਮਤਲਬ ਅਸੀਂ।
ਹੂੰ ਕਿੰਨੇ ਹੁਣ ਤੱਕ ਮਾਨ ਸਰਕਾਰ ਨੂੰ 1 ਸਾਲ ਹੋ ਗਿਆ ਯੁੱਧ ਨਸ਼ੇ ਵਿਰੁੱਧ ਚਲਾਈ ਮੁਹਿੰਮ ਨੂੰ, ਹਨਾ, ਤੇ ਹੁਣ ਤੱਕ ਕਿੰਨੇ ਕੁ ਨਸ਼ਾ ਘਟ ਗਿਆ ਤੁਹਾਡੇ ਪਿੰਡ 'ਚੋਂ ਜਾਂ ਵੱਧ ਗਿਆ?
ਹਾਂਜੀ, ਨਹੀਂ ਸਰ ਜੀ, ਸਾਡੇ ਪਿੰਡ 'ਚ ਕੁਛ ਨਹੀਂ ਘਟਿਆ ਜੀ, ਅਸੀਂ ਨਹੀਂ ਕਹਿ ਸਕਦੇ ਵੀ ਨਸ਼ਾ ਘਟ ਗਿਆ ਜੀ।
ਹੂੰ
ਸਾਡੇ ਪਿੰਡ ਤਾਂ ਉੱਦਾਂ ਹੀ ਚੱਲ ਰਿਹਾ ਜੀ। ਜਾ ਕੇ ਅਜੇ ਵੀ
ਕਾਸੋ ਆਪਰੇਸ਼ਨ ਵੀ ਚਲਾਏ ਗਏ ਸੀਗੇ ਪਿੰਡਾਂ 'ਚ, ਕਾਸੋ ਆਪਰੇਸ਼ਨ?
ਹਾਂਜੀ, ਚਲਾਏ ਗਏ ਸੀਗੇ ਜੀ।
ਹੂੰ ਉਹਦਾ ਕੋਈ ਅਸਰ ਨਹੀਂ ਹੋਇਆ?
ਹਾਂਜੀ, ਕੋਈ ਨਹੀਂ ਅਸਰ ਹੋਇਆ ਨਹੀਂ, ਸਾਡੇ ਪਿੰਡ ਨਹੀਂ ਹੋਇਆ ਜੀ ਅਸਰ, ਪਤਾ ਨਹੀਂ ਸਾਡੇ ਪਿੰਡ ਕੋਈ ਗਿਆ ਹੀ ਨਹੀਂ ਗਾ ਅਸਲ ਮੇ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਜਿਵੇਂ ਕਿ ਹੁਣ ਆਹ ਜਿਹੜੇ ਆਪਣੇ ਜਿਵੇਂ ਸੰਗੋਵਾਲ ਸਾਰੇ ਪਿੰਡਾਂ 'ਚ ਗੇੜੇ ਕੱਢੇ ਆ ਜੀ, ਅਸੀਂ ਨਾਲ ਰਹੇ ਹਾਂ, ਪਰ ਸਾਡੇ ਪਿੰਡ ਨਹੀਂ ਆਏ ਜੀ।
ਤੇ ਹੁਣ
ਪਤਾ ਨਹੀਂ ਸਾਡੇ ਪਿੰਡ ਨੂੰ ਕੀ ਆ, ਸਮਝ ਨਹੀਂ ਲੱਗੀ ਕੋਈ। ਹਾਂਜੀ।
ਕੀ ਨਾਮ ਹੈ ਤੁਹਾਡਾ?
ਬੂਟਾ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਉਹ ਮੇਰੇ ਭੂਆ ਦਾ ਮੁੰਡਾ ਜੀ।
ਭੂਆ ਦੇ ਮੁੰਡੇ। ਕੀ ਹੋਇਆ, ਕੀ ਮਾਮਲਾ ਕੀ ਹੋਇਆ?
ਹਾਂਜੀ।
ਇਹ ਤਾਂ ਜੀ ਦੇਖੋ ਜੀ, ਇਹਨਾਂ ਨੇ ਆਵਾਜ਼ ਚੱਕੀ ਸੀਗੀ ਨਸ਼ੇ ਵਿਰੁੱਧ ਦੀ। ਅਸੀਂ ਸਾਰੇ ਇਕੱਠੇ ਕੱਟਦੇ ਸੀਗੇ, ਅਸੀਂ ਵੀ ਪੰਚਾਇਤ ਮੈਂਬਰ ਹਾਂ ਜੀ, ਮੈਂ ਵੀ ਪਿੰਡ ਦਾ ਜੀ।
ਅੱਛਾ, ਕਦੋਂ ਚੱਕੀ ਸੀ? ਹੂੰ ਹੂੰ
ਤੇ ਅਸੀਂ ਸਾਰਿਆਂ ਨੇ ਆਵਾਜ਼ ਚੱਕੀ ਸੀਗੀ ਵੀ ਨਸ਼ਾ ਬੰਦ ਕਰਾਉਣ ਦੀ ਜੀ।
ਹੂੰ
ਅਸੀਂ ਸਾਰੇ ਨਾਕਾ ਵੀ ਲਾਉਂਦੇ ਰਹੇ ਜੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਉੱਪਰ ਲੈਵਲ ਤੱਕ ਅਸੀਂ ਜਾ ਕੇ ਦਰਖਾਸ਼ਾਂ ਵੀ ਦਿੱਤੀਆਂ, ਪਰ ਇਹਦੇ ਤੇ ਕੋਈ ਠੱਲ ਨਹੀਂ ਪਾਈ ਗਈ ਜੀ।
ਅੱਛਾ, ਪੁਲਿਸ ਨੂੰ ਇਤਲਾਹ, ਪੁਲਿਸ ਦੀ ਕੋਈ ਹੈਲਪ ਹੁਲਪ ਮਿਲੀ ਪੁਲਿਸ ਦੀ?
ਦਿੱਤੀ ਵੀ ਸੀਗੀ ਜੀ, ਸਾਨੂੰ ਕੋਈ ਹੈਲਪ ਨਹੀਂ ਮਿਲੀ ਜੀ ਉੱਥੋਂ।
ਅੱਛਾ।
ਬਹੁਤ ਕੋਸ਼ਿਸ਼ ਕੀਤੀ ਹੈ ਜੀ ਅਸੀਂ ਤਾਂ।
ਅੱਛਾ,
ਤੇ ਫਿਰ ਕੁਛ ਦਿਨ ਬਾਅਦ ਜਿਹੜਾ ਸੀਐਮ ਸਾਹਿਬ ਨੇ ਨੰਬਰ ਦਿੱਤਾ ਹੋਇਆ, ਉਹਦੇ 'ਤੇ ਹੀ ਸਾਡੇ ਆਪਣੇ ਪੰਚ ਜਗਜੀਤ ਸਿੰਘ ਦਾ ਹੀ ਨਾਮ ਆ ਗਿਆ ਜੀ, ਚਿੱਟੇ ਦਾ ਕੰਮ ਕਰਦਾ ਜੀ। ਉਹਦੇ ਵਾਸਤੇ ਅਸੀਂ ਪਤਾ ਨਹੀਂ ਜੀ, ਪਤਾ ਨਹੀਂ ਕਿਹੜਾ ਦੇ ਰਿਹਾ ਜੀ, ਇਹ ਵੀ ਨਹੀਂ ਪਤਾ ਲੱਗ ਰਿਹਾ ਜੀ ਸਾਨੂੰ ਤਾਂ ਜੀ।
ਉਹ ਕਿੱਦਾਂ ਨਾਮ ਆ ਗਈ ਉਹਦਾ? ਹਾਂ,
ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਜੀ ਸਾਨੂੰ ਤਾਂ।
ਅੱਛਾ, ਕਿਹਦੇ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ?
ਇਹ ਨਹੀਂ ਪਤਾ ਲੱਗ ਰਿਹਾ ਜੀ ਹੁਣ ਕਿਹੜਾ ਪਰੇਸ਼ਾਨ ਸਾਨੂੰ ਕਰ ਰਿਹਾ ਜੀ।
ਅੱਛਾ, ਹਾਰਟ ਅਟੈਕ ਕਦੋਂ ਆਇਆ ਉਹਨਾਂ ਨੂੰ?
ਇਹ ਅੱਜ ਆਇਆ ਜੀ।
ਅੱਛਾ, ਪੁਲਿਸ ਨੇ ਵੀ ਪੁਲਿਸ ਨੇ ਅੱਜ ਫੜਿਆ ਉਹਨਾਂ ਨੂੰ?
ਹਾਂਜੀ। ਨਹੀਂ ਨਹੀਂ ਜੀ, ਫੜਿਆ ਨਹੀਂ ਸੀਗਾ ਜੀ, ਨਾਮ ਆਇਆ ਵਾ ਜੀ, ਅਜੇ ਵੈਰੀਫਾਈ ਨਹੀਂ ਹੋ ਰਿਹਾ ਜੀ ਉਹਦਾ।
ਹਾਂ, ਅੱਛਾ ਨਾ, ਅੱਛਾ, ਪੁਲਿਸ ਨੇ ਫੜਿਆ ਨਹੀਂ ਹੈ।
ਹਾਂਜੀ, ਥਾਣੇ ਦੇ ਵਿੱਚ ਨਾਮ ਆਇਆ ਵਾ ਉਹਦਾ। ਵੀ ਅਸੀਂ ਸਫਾਈ ਵੀ ਲਿਖ ਕੇ ਦੇ ਦਿੱਤੀ ਆ ਵੀ ਇਹ ਬਿਲਕੁਲ ਕੰਮ ਨਹੀਂ ਕਰਦਾ ਜੀ, ਇਹਦੀ ਅਸੀਂ ਸਫਾਈ ਵੀ ਦਿੰਦੇ ਹਾਂ, ਸਾਰਾ ਕੁਝ ਲਿਖ ਕੇ ਵੀ ਦੇ ਦਿੱਤਾ ਸੀਗਾ।
ਹੂੰ ਸਾਰਾ ਪਿੰਡ ਕੇ ਦੇ ਗਏ?
ਅਸੀਂ ਸਾਰੀ ਪੰਚਾਇਤ ਵੀ ਲਿਖ ਕੇ ਆਏ ਹਾਂ ਜੀ, ਪਰ ਅਜੇ ਵੀ ਕੋਈ ਉਹਦੀ ਵੈਰੀਫਾਈ ਨਹੀਂ ਕੀਤੀ।
ਹੂੰ
ਕਹਿੰਦੇ ਅਜੇ ਵੀ ਪਿੰਡ ਆ ਕੇ ਵੈਰੀਫਾਈ ਕਰਾਂਗੇ ਜੀ।
ਹੂੰ
ਤੇ ਦੂਜਿਆਂ ਦੇ ਵੀ ਅਸੀਂ ਕਈਆਂ ਦੇ ਜਿਹੜੇ ਹੋਰ ਵੀ ਸਹੀ ਸੀਗੇ ਜੀ, ਉਹਨਾਂ ਦੀ ਵੀ ਸਫਾਈ ਅਸੀਂ ਦਿੱਤੀ ਸੀਗੀ, ਉਹਨਾਂ ਦੀ ਤਾਂ ਸਫਾਈ ਇੱਦਾਂ ਹੀ ਲਿਖੀ ਗਈ ਹੈ ਜੀ।
ਅੱਛਾ ਜੀ, ਕੀ ਨਾਮ ਹੈ ਤੁਹਾਡੀ ਭੂਆ ਦੇ ਮੁੰਡੇ ਦਾ?
ਜਗਜੀਤ ਸਿੰਘ ਜੀ, ਉਹਦੀ ਤਕਰੀਬਨ ਹੈਗੀ ਆ 28 29 ਸਾਲ ਹੋ ਗਏ ਹੁਣ।
ਕਿੰਨੀ ਉਮਰ ਉਹਦੀ? ਵਿਆਹ ਆਇਆ?
ਹਾਂਜੀ, ਵਿਆਹ ਵਾ ਜੀ,
ਅੱਛਾ, ਕਿੰਨੇ ਘਰੇ ਬੱਚੇ ਨੇ?
ਦੋ ਮੁੰਡੇ ਆ ਜੀ,
ਦੋ ਮੁੰਡੇ। ਤੇ ਘਰ ਕੋ ਹੁਣ ਹੋਰ ਕੌਣ ਕੌਣ ਹੈ?
ਇੱਕ ਭੂਆ ਜੀ, ਇੱਕ ਫੁੱਫੜ ਆ ਜੀ।
ਬਿਲਕੁਲ, ਜਗਦੀਸ਼ ਸਿੰਘ ਨਾਮ ਹੈ। ਹਾਲਾਂਕਿ ਉਹਨੂੰ ਇੰਨਾ ਕੁ ਭਾਰੀ ਪੈ ਗਿਆ ਨਸ਼ਾ ਤਸਕਰਾਂ ਦੀ ਇਤਲਾਹ ਦੇਣਾ ਕਿ ਉਹਦੇ 'ਤੇ ਹੀ ਉਲਟਾ ਕਾਰਵਾਈ ਹੋ ਗਈ, ਉਹਦੇ 'ਤੇ ਹੀ ਉਹਦਾ ਹੀ ਨਾਮ ਆਉਣ ਲੱਗ ਗਿਆ ਉਸ ਨਸ਼ਾ ਤਸਕਰਾਂ ਦੇ ਵੇਚਣ ਦੇ ਵਿੱਚ। ਹਾਲਾਂਕਿ ਉਹ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ। ਨਿੱਜੀ ਹਸਪਤਾਲ ਵਿੱਚ ਦਾਖਲ ਕਿੱਦਾਂ ਹੋਇਆ, ਉਹ ਤੁਹਾਨੂੰ ਦੱਸ ਰਹੇ ਹਾਂ ਕਿ ਜਦੋਂ ਉਸਦਾ ਇੱਕ ਨਸ਼ਾ ਤਸਕਰ ਦੇ ਵਿੱਚ ਲਿਸਟ ਵਿੱਚ ਨਾਮ ਆਉਂਦਾ ਵਾ ਜਾਂ ਨਾਮ ਪੈਂਦਾ ਵਾ, ਥਾਣੇ ਵਾਲੇ ਉਹਨੂੰ ਦੱਸਦੇ ਨੇ ਜਾਂ ਗ੍ਰਾਮ ਪੰਚਾਇਤ ਨਾਲ ਕੰਟੈਕਟ ਕਰਦੇ ਨੇ, ਦੱਸਦੇ ਨੇ ਉਹਨੂੰ, ਤੇ ਉਸ ਨੂੰ ਹਾਰਟ ਅਟੈਕ ਜਾਂ ਹਾਰਟ ਅਟੈਕ ਆਉਂਦਾ ਵਾ ਤੇ ਉਸ ਤੋਂ ਬਾਅਦ ਉਸਦੇ ਪ੍ਰਾਹੁਣੇ ਜਿਹੜੇ ਨਾਲ ਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਲੈ ਕੇ ਆਉਂਦੇ ਨੇ ਤੇ ਪੰਚਾਇਤ ਮੌਜੂਦਾ ਸਰਪੰਚ ਇੱਥੇ ਪਹੁੰਚਦੇ ਨੇ। SHO madam ਨਾਲ ਵੀ ਗੱਲਬਾਤ ਕਰਾਂਗੇ। ਪਰਿਵਾਰ ਦੇ ਜਿਹੜੇ ਆਰੋਪ ਲੱਗ ਰਹੇ ਨੇ, ਆਰੋਪ ਲਾ ਰਹੇ ਨੇ ਪਰਿਵਾਰ ਪੁਲਿਸ ਦੇ ਉੱਤੇ, ਇਹ ਕੀ ਸੱਚ ਆਰੋਪ ਨੇ, ਕੀ ਸੱਚੀ ਹੀ ਇੱਦਾਂ SHO madam ਨੇ ਕਿਹਾ ਵਾ ਕਿ ਨਹੀਂ ਕਿਹਾ, ਇਹ ਦੇਖਣਾ ਹੋਏਗਾ ਹੁਣ। ਜੁੜੇ ਹੋਏ Ludhiana Live ਦੇ ਨਾਲ ਹਨੀ ਦਾ ਯੂਮ ਰਿਪੋਰਟ। ਧੰਨਵਾਦ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਯੁਵਮ ਬੇਰੀ ਗੱਲ ਕਰ ਰਿਹਾ ਸੀਗਾ, ਜਰਨਲਿਸਟ Ludhiana Live ਤੋਂ।
ਕਿੱਥੋਂ ਬੋਲਦੇ?
ਜਰਨਲਿਸਟ ਬੋਲ ਰਿਹਾ ਸੀ ਸਰ, ਪੱਤਰਕਾਰ ਗੱਲ ਕਰ ਰਹੇ ਹਾਂ Ludhiana Live ਤੋਂ।
ਹਾਂਜੀ ਹਾਂਜੀ, ਦੱਸ।
ਹਾਂਜੀ ਸਰ, ਇੱਕ ਜਗਦੀਸ਼ ਸਿੰਘ ਦਾ ਨਾਮ ਦਾ ਕੇਸ ਹੋਣਾ ਤੁਹਾਡੇ ਕੋਲ?
ਠੀਕ ਹੈ।
ਹਾਂਜੀ, ਜਗਜੀਤ ਸਿੰਘ।
ਨਹੀਂ ਨਹੀਂ, ਸਾਡੇ ਕੋਲ ਨਹੀਂ ਹੈਗਾ, ਚਲੇ ਗਿਆ, ਵਾਪਸ ਕਰਤਾ ਸੀ।
ਅੱਛਾ, ਮਾਮਲਾ ਕੀ ਹੋਇਆ ਸਰ? ਤੁਹਾਡੇ ਤੇ ਆਰੋਪ ਲਾ ਰਹੇ ਕਿ ਪੁਲਿਸ ਨੇ ਕਾਫੀ ਟੌਰਚਰ ਕੀਤਾ ਮੈਨੂੰ ਤੇ ਹੁਣ
ਨਹੀਂ ਜੀ, ਕੁਛ ਨਹੀਂ।
ਉਹ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਆ।
ਨਹੀਂ ਨਹੀਂ, ਉਹ ਸੇਵ ਪੰਜਾਬ ਸੀ, ਵਾਪਸ ਕਰ ਦਿੱਤੀ ਸੀ ਵੀ ਬੰਦਾ ਪੰਚਾਇਤ ਦੇ ਬਿਆਨ ਲਿਖ ਦਿੱਤੇ ਪੰਚਾਇਤ ਦੇ ਵੀ ਉਹ ਵੀ ਇਹ ਬੰਦਾ ਨਹੀਂ ਕੰਮ ਇਦਾਂ ਦਾ ਕਰਦਾ, ਵਾਪਸ ਕਰਤੀ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਗੱਲ ਕੀ ਹੋ ਗਈ ਸੀਗੀ ਕਿ ਜੋ ਕਿ ਉਹ ਤੁਹਾਡੇ ਤੇ ਆਰੋਪ ਲਾ ਰਿਹਾ ਵਾ?
ਹਾਂਜੀ। ਨਹੀਂ, ਸਾਡੇ ਤੇ ਬਾਰੇ
ਹਾਂਜੀ, ਆਰੋਪ ਲਾ ਰਿਹਾ ਕਿ ਪੁਲਿਸ ਨੇ ਮੈਨੂੰ ਟੌਰਚਰ ਕੀਤਾ ਵਾ।
ਅਸੀਂ ਤਾਂ ਜਿਹਨਾਂ ਨੂੰ ਬੁਲਾਇਆ ਵੀ ਨਹੀਂ, ਬੁਲਾ ਇਹਦੇ ਘਰ ਵੀ ਨਹੀਂ ਗਏ।
ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਲਾਡੋਵਾਲ ਥਾਣੇ ਦੀ ਪੁਲਿਸ ਨੇ ਟੌਰਚਰ ਕੀਤਾ ਹੈ, ਤੇ ਇਹ ਹੈ ਕੀ ਹੈ?
ਉਹ ਨਹੀਂ ਨਹੀਂ, ਇੱਕ ਸੇਫ ਪੰਜਾਬ ਦੀਆਂ ਦਰਖਾਸਤਾਂ ਆਉਂਦੀਆਂ ਵੀ ਬੰਦਾ ਫਲਾਣਾ ਨਸ਼ੇ ਵੇਚਦਾ, ਢਿੰਗੜਾ ਕਰਦਾ, ਉਹ ਕੰਮ ਸੀਗਾ।
ਅੱਛਾ।
ਅਸੀਂ ਇਹਨੂੰ ਪੁੱਛਿਆ, ਕਹਿੰਦੇ ਵੀ ਸਰਪੰਚ ਨੇ ਸਾਨੂੰ ਲਿਖ ਕੇ ਦਿੱਤਾ ਵੀ ਇਹ ਬੰਦਾ ਇਦਾਂ ਦੇ ਕੰਮ ਨਹੀਂ ਕਰਦਾ।
ਅੱਛਾ।
ਅਸੀਂ ਦਰਖਾਸਤ ਵਾਪਸ ਕਰਤੀ ਉਹ।
ਓਕੇ। ਇਹਨੇ ਜਿਹੜਾ ਜਗਜੀਤ ਸਿੰਘ ਸੀਗਾ, ਇਹਨੇ ਇਤਲਾਹ ਦਿੱਤੀ ਸੀ ਨਸ਼ਾ ਤਸਕਰ ਦੀ?
ਨਹੀਂ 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 ਨਹੀਂ, ਇਹਦੇ ਖਿਲਾਫ ਦਿੱਤੀ ਕਿਸੇ ਨੇ ਇਤਲਾਹ।
ਹਾਂਜੀ। ਅੱਛਾ, ਇਹਦੇ ਬਰਖਲਾਫ ਦਿੱਤੀ ਸੀ ਇਤਲਾਹ।
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ, ਹੁਣ ਉਹ ਸਰ ਕੀ ਸਾਬਿਤ ਹੋ ਗਿਆ, ਕੀ ਹੈਗਾ ਮੈਟਰ ਪੂਰਾ?
ਨਹੀਂ ਨਹੀਂ, ਇਹ ਇਦਾਂ ਦੇ ਕੰਮ ਨਹੀਂ ਕਰਦੇ, ਸਾਨੂੰ ਦੱਸਤਾ ਸਰਪੰਚ ਸਾਹਿਬ ਦੇ ਬਿਆਨ ਆ ਗਏ ਜੀ, ਲਿਖ ਲਿਆ ਤੇ ਅਸੀਂ ਵਾਪਸ ਕਰ ਦਿੱਤੇ।
ਓਕੇ। ਵਾਪਸ ਕਰ ਦਿੱਤਾ।
ਹਾਂਜੀ।
ਠੀਕ ਹੈ।